ਫਿਲਮ ਵੇਖ ਕੇ ਆਏ ਹੋ, ਇੱਕ ਬੜੀ ਇਮੋਸ਼ਨਲ ਜੀ ਫਿਲਮ ਹੈ ਨਾ Raavi De Kande, ਅ, ਕਾਫੀ ਟਾਈਮ ਤੋਂ ਚਰਚਾ ਹੋ ਰਹੀ ਸੀ, ਫਾਈਨਲੀ ਅੱਜ ਅਸੀਂ ਫਿਲਮ ਵੇਖ ਕੇ ਨਿਕਲੇ ਹਾਂ, ਤਾਂ ਤੁਹਾਡੇ ਜਜ਼ਬਾਤ ਮੈਂ ਜਾਣਨਾ ਚਾਹਾਂਗੀ ਫਿਲਮ ਨੂੰ ਲੈ ਕੇ।
ਅ, ਬਹੁਤ ਵਧੀਆ ਫਿਲਮ ਹੈ ਜੀ। ਅ, ਮਤਲਬ ਕਿ ਅ, ਸਿਨੇਮੇ ਦੇ ਵਿੱਚ ਵੇਰੀਏਸ਼ਨ ਆ ਰਹੀ ਹੈ, ਜਿਹੜੀ ਜ਼ਰੂਰਤ ਸੀਗੀ ਇਦਾਂ ਦੀਆਂ ਫਿਲਮਾਂ ਦੀ, ਕਿਉਂਕਿ ਇੱਕੋ ਤਰ੍ਹਾਂ ਦੀਆਂ ਫਿਲਮਾਂ ਬਣ ਰਹੀਆਂ ਸੀਗੀਆਂ ਕਾਫੀ ਟਾਈਮ ਤੋਂ ਔਰ ਹੌਲੀ ਹੌਲੀ ਇਦਾਂ ਦੀਆਂ ਵੇਰੀਏਸ਼ਨ ਵਾਲੀਆਂ ਫਿਲਮਾਂ ਆ ਰਹੀਆਂ। ਔਰ ਮੈਨੂੰ ਜਿਹੜੀ ਸਭ ਤੋਂ ਫਿਲਮ ਦੀ ਖੂਬਸੂਰਤ ਗੱਲ ਲੱਗੀ ਕਿ ਜਿਨ੍ਹਾਂ ਲੋਕਾਂ ਦੀ ਗੱਲ, ਜਿਹੜੀ Raavi De Kande ਤੇ ਰਹਿੰਦੇ ਆ, ਜਦੋਂ ਤੋਂ ਸਿਨੇਮਾ ਸ਼ੁਰੂ ਹੋਇਆ ਉਹਨਾਂ ਦੀ ਗੱਲ ਕਦੇ ਨਹੀਂ ਕੀਤੀ। ਮਾਲਵੇ, ਮਾਝੇ, ਦੁਆਬੇ ਦੀ ਹਰ ਜਗ੍ਹਾ ਤੇ ਗੱਲ ਹੁੰਦੀ ਹੈ ਫਿਲਮਾਂ 'ਚ, ਗੀਤਾਂ 'ਚ, ਬਟ ਉਹਨਾਂ ਲੋਕਾਂ ਦੀ ਗੱਲ ਕਦੇ ਕਿਸੇ ਨੇ ਨਹੀਂ ਕੀਤੀ ਇਸ ਫਿਲਮ ਦੇ ਵਿੱਚ। ਇਸ ਫਿਲਮ ਦਾ ਖਾਸ ਪੁਆਇੰਟ ਇਹੀ ਲੱਗਿਆ ਮੈਨੂੰ ਕਿ ਜੱਸ ਗਰੇਵਾਲ ਬਾਈ ਨੇ, ਜਿਹੜੇ ਰਾਈਟਰ ਨੇ ਫਿਲਮ ਦੇ, ਵੀ ਉਹਨਾਂ ਲੋਕਾਂ ਬਾਰੇ ਵੀ ਸੋਚਿਆ ਕਿ ਉਹਨਾਂ ਦੀ ਜ਼ਿੰਦਗੀ ਕਿੱਦਾਂ ਦੀ ਹੈ।
ਹਾਂਜੀ
ਸੋ ਬਾਕੀ ਸਟੋਰੀ ਤਾਂ ਆਬਵੀਅਸ ਬਹੁਤ ਵਧੀਆ ਹੈਗੀ ਹੈ ਔਰ ਹੈਰੀ ਦੀ ਡਾਇਰੈਕਸ਼ਨ ਨੋ ਡਾਊਟ ਆਪਾਂ ਉਹਨਾਂ ਤੋਂ ਵਾਕਿਫ ਹੈ। ਉਹ ਜਦੋਂ ਵੀ ਜਿੰਨੀਆਂ ਵੀ ਫਿਲਮਾਂ ਬਣਾਈਆਂ, ਉਹਨਾਂ ਦੀ ਮੇਕਅਪ ਮੇਕਿੰਗ ਬਾ ਕਮਾਲ ਹੈ ਔਰ ਫਿਲਮ ਸਿਨੇਮੈਟਿਕ ਬਹੁਤ ਹੈ, ਅੱਖਾਂ ਨੂੰ ਸੋਹਣੀ ਬਹੁਤ ਲੱਗਦੀ ਹੈ।
ਹਾਂਜੀ ਹਾਂ ਹੂੰ
ਸੋ ਬੜੀ ਇਮੋਸ਼ਨਲ ਸਟੋਰੀ ਹੈ। ਔਰ ਬਾਕੀ ਅੱਜ ਦੁੱਖ ਦੀ ਗੱਲ ਵੀ ਹੈ ਕਿ Rajvir Jawanda ਜੀ ਆਪਣੇ ਉਹ ਇਸ ਦੁਨੀਆ 'ਚ ਨਹੀਂ ਰਹੇ, ਸੋ ਉਹਦਾ ਦਰਦ ਵੀ ਹੈ। ਬਾਕੀ ਬਹੁਤ ਸੋਹਣੀ ਫਿਲਮ ਹੈ ਜੀ, ਲੋਕਾਂ ਨੂੰ ਵੇਖਣੀ ਚਾਹੀਦੀ ਹੈ ਕਿਉਂਕਿ ਇਦਾਂ ਦਾ ਸਿਨੇਮਾ ਰੋਜ਼-ਰੋਜ਼ ਨਹੀਂ ਬਣਦਾ।
ਧੰਨਵਾਦ ਜੀ, ਧੰਨਵਾਦ।
Thank you.
Thank.